ਇਸ ਵਕਤ ਆਪ ਜੀ ਵੇਖ ਰਹੇ ਹੋ ਖ਼ਾਲਸਾਈ ਜਾਹੋ ਜਲਾਲ, ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ ਦੇ ਜੈਕਾਰੇ ਹਵਾਵਾਂ ਦੇ ਵਿੱਚ ਗੂੰਜ ਰਹੇ ਨੇ। ਖਾਲਸਾ ਕਾਲਜ, ਸਾਹਿਬ ਸ਼੍ਰੀ ਗੁਰੂ ਤੇਗ ਬਹਾਦਰ ਖਾਲਸਾ ਕਾਲਜ ਤੋਂ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ, ਜਿੱਥੇ ਖ਼ਾਲਸਾਈ ਜਾਹੋ ਜਲਾਲ ਇਸ ਵਕਤ ਪੰਜਾਂ ਪਿਆਰਿਆਂ ਦੀ ਅਗਵਾਈ ਦੇ ਵਿੱਚ ਨਗਰ ਕੀਰਤਨ ਕੱਢਿਆ ਜਾ ਰਿਹਾ ਹੈ। 68th world ਸਿੱਖ ਕਾਨਫਰੰਸ ਹੋ ਰਹੀ ਹੈ, ਅਠਾਹਠਵੀਂ ਵਿਸ਼ਵ ਸਿੱਖ ਵਿੱਦਿਅਕ ਕਾਨਫਰੰਸ ਕਰਵਾਈ ਜਾ ਰਹੀ ਹੈ ਚੀਫ ਖਾਲਸਾ ਦੀਵਾਨ ਵੱਲੋਂ। ਸਾਰੇ ਸਕੂਲ ਚੀਫ ਖਾਲਸਾ ਦੀਵਾਨ ਵੱਲੋਂ ਜਿੰਨੇ ਵੀ ਚਲਾਏ ਜਾਂਦੇ ਨੇ, ਉਹਨਾਂ ਦੇ ਬੱਚੇ, ਉਹਨਾਂ ਦੇ ਟੀਚਰ ਹੁੰਮ ਹੁਮਾ ਕੇ ਪਹੁੰਚੇ ਹੋਏ ਹੈ। ਖੂਬਸੂਰਤ ਤਸਵੀਰਾਂ ਔਰ ਇਹ ਜੋ ਧਰਤੀ ਹੈ ਸ਼੍ਰੀ ਅਨੰਦਪੁਰ ਸਾਹਿਬ ਦੀ, ਇਸ ਧਰਤੀ ਨੂੰ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਨੇ ਆਪਣੇ ਚਰਨਾਂ ਦੇ ਨਾਲ ਪਵਿੱਤਰ ਕੀਤਾ ਔਰ ਉਸੇ ਹੀ ਧਰਤੀ ਤੇ ਇਸ ਵਕਤ ਆਪ ਜੀ ਵੇਖ ਰਹੇ ਹੋ ਕਿਸ ਤਰੀਕੇ ਦੇ ਨਾਲ ਰੰਗ ਬਿਰੰਗੇ ਖੂਬਸੂਰਤ ਫੁੱਲਾਂ ਵਾਂਗੂ ਇਸ ਵਕਤ ਬੱਚੇ ਸਜੇ ਹੋਏ ਨੇ, ਸਿਰਾਂ ਤੇ ਸੋਹਣੀਆਂ ਦਸਤਾਰਾਂ ਔਰ ਨਾਲ ਟੀਚਰ ਹੁੰਮ ਹੁਮਾ ਕੇ ਇਸ ਵਕਤ, ਕਿਉਂਕਿ ਇਸ ਵਕਤ ਸਭ ਤੋਂ ਵੱਡੀ ਲੋੜ ਜੇਕਰ ਸਮੇਂ ਦੀ ਗੱਲ ਕਰੀਏ ਤਾਂ ਵਿੱਦਿਆ ਦੀ ਹੈ ਔਰ ਵਿੱਦਿਆ ਦੇ ਵਿੱਚ ਜਿਸ ਤਰੀਕੇ ਦੇ ਨਾਲ ਨਵੇਂ ਪੁਲਾਂਘਾਂ ਪੁੱਟੀਆਂ ਜਾ ਰਹੀਆਂ ਨੇ, ਨਵੇਂ ਪੜਾਅ ਆ ਰਹੇ ਨੇ, ਜਿਵੇਂ ਆਰਟੀਫਿਸ਼ੀਅਲ ਇੰਟੈਲੀਜੈਂਸ ਹੋ ਗਈ, ਸੈਮੀਕੰਡਕਟਰ ਹੋ ਗਏ ਜਾਂ ਸਾਡੀ ਪੰਜਾਬੀ ਭਾਸ਼ਾ ਹੋ ਗਈ, ਪੰਜਾਬੀ ਮਾਂ ਬੋਲੀ ਹੋ ਗਈ, ਇਸ ਨੂੰ ਸਾਂਭਣ ਦਾ ਜੋ ਉਪਰਾਲਾ ਇਸ ਵਕਤ ਕੀਤਾ ਜਾ ਰਿਹਾ ਹੈ, ਉਹਦੀਆਂ ਤਸਵੀਰਾਂ ਕਿਸ ਤਰੀਕੇ ਦੇ ਨਾਲ ਬੱਚਿਆਂ ਨੂੰ ਨਵੇਂ ਜ਼ਮਾਨੇ ਦੇ ਨਾਲ ਕਦਮ ਦੇ ਨਾਲ ਕਦਮ ਮਿਲਾ ਕੇ ਜੋੜਿਆ ਵੀ ਜਾਵੇ ਤੇ ਨਾਲ ਦੀ ਨਾਲ ਜਿਹੜੀ ਸਾਡੀ ਸਿੱਖ ਪਰੰਪਰਾਵਾਂ ਨੇ, ਸਾਡਾ ਸਿੱਖ ਫਲਸਫਾ ਹੈ ਗੁਰੂ ਮਹਾਰਾਜ ਜੀ ਦਾ ਕਿ ਕਿਰਤ ਕਰੋ, ਨਾਮ ਜਪੋ ਤੇ ਵੰਡ ਕੇ ਛਕੋ, ਤੇ ਗੁਰੂ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਜੋ ਫਲਸਫਾ ਹੈ ਕਿ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ, ਉਸ ਨਾਲ ਜੋੜਨ ਦਾ ਜੋ ਉਪਰਾਲਾ ਇਸ ਵਕਤ ਕੀਤਾ ਜਾ ਰਿਹਾ ਹੈ ਨਿੱਕੇ ਨਿੱਕੇ ਬੱਚਿਆਂ ਦਾ, ਕਿਉਂਕਿ ਬੱਚੇ ਜਿਹੜੇ ਹੁੰਦੇ ਨੇ ਉਹ ਅਸਲ ਦੇ ਵਿੱਚ ਇੱਕ ਫੁੱਲ ਦੀ ਤਰ੍ਹਾਂ ਹੁੰਦੇ ਨੇ ਜਿਨ੍ਹਾਂ ਨੇ ਵੱਡੇ ਹੋ ਕੇ ਮਹਿਕ ਵੰਡਣੀ ਹੁੰਦੀ ਹੈ। ਜੇਕਰ ਉਹਨਾਂ ਫੁੱਲਾਂ ਨੂੰ ਸੰਭਾਲਿਆ ਜਾਵੇ, ਚੰਗੀ ਖੁਰਾਕ ਦਿੱਤੀ ਜਾਵੇ, ਚੰਗਾ ਪਾਣੀ ਦਿੱਤਾ ਜਾਵੇ, ਤਾਂ ਹੀ ਉਹ ਅੱਗੇ ਮਹਿਕ ਵੰਡਦੇ ਨੇ। ਲੇਕਿਨ ਇਸ ਵਕਤ ਜੋ ਹਵਾਵਾਂ ਜਿਸ ਤਰੀਕੇ ਦੇ ਨਾਲ ਸਾਡੇ ਸਮਾਜ ਦੇ ਵਿੱਚ ਬਦਲਾਵ ਆ ਰਿਹਾ ਹੈ, ਜਿਸ ਤਰੀਕੇ ਨਾਲ ਸਾਡੀ ਟੈਕਨੋਲੋਜੀ ਦੇ ਵਿੱਚ ਬਦਲਾਵ ਆ ਰਿਹਾ ਹੈ, ਮੋਬਾਈਲ ਦੇ ਯੁੱਗ ਦੇ ਵਿੱਚ ਬਦਲਾਵ ਆ ਰਿਹਾ ਹੈ, ਉਸ ਯੁੱਗ ਦੇ ਵਿੱਚ ਬੱਚਿਆਂ ਨੂੰ ਸਿੱਖ ਪਰੰਪਰਾਵਾਂ ਦੇ ਨਾਲ ਜੋੜ ਕੇ ਰੱਖਣਾ ਇਹ ਵੱਡੀ ਚੁਣੌਤੀ ਵੀ ਹੈ। ਲੇਕਿਨ ਇਸ ਚੁਣੌਤੀ ਨੂੰ ਕਿਸ ਤਰੀਕੇ ਦੇ ਨਾਲ ਸਿੱਖ ਵਿਦਵਾਨ ਲੈ ਰਹੇ ਨੇ, ਖਾਸ ਤੌਰ ਦੇ ਉੱਤੇ ਚੀਫ ਖਾਲਸਾ ਦੀਵਾਨ ਵੱਲੋਂ ਜੋ ਉਪਰਾਲਾ ਕੀਤਾ ਜਾ ਰਿਹਾ ਹੈ ਕਿ ਬੱਚਿਆਂ ਨੂੰ ਇਸ ਵਗਦੀ ਹਵਾਵਾਂ ਦੇ ਵਿੱਚ ਵੀ ਅਡੋਲ ਰਹਿ ਕੇ ਸਿੱਖ ਪਰੰਪਰਾਵਾਂ ਦੇ ਨਾਲ ਕਿਵੇਂ ਜੋੜਿਆ ਜਾਵੇ। ਖੂਬਸੂਰਤ ਤਸਵੀਰਾਂ ਨਗਰ ਕੀਰਤਨ ਦੀਆਂ ਇਸ ਵਕਤ ਆਪ ਜੀ ਵੇਖ ਰਹੇ ਹੋ। ਪੰਜਾਂ ਪਿਆਰਿਆਂ ਦੀ ਅਗਵਾਈ ਦੇ ਵਿੱਚ ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਹਿੰਮਤ ਸਿੰਘ ਜੀ, ਭਾਈ ਮੋਹਕਮ ਸਿੰਘ ਜੀ ਤੇ ਭਾਈ ਸਾਹਿਬ ਸਿੰਘ ਜੀ। ਔਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਇੱਕ ਖੰਡੇ ਬਾਟੇ ਦੇ ਵਿੱਚ ਜਦੋਂ ਅੰਮ੍ਰਿਤ ਛਕਾਇਆ ਤਾਂ ਸਾਰੇ ਵਿਤਕਰੇ, ਸਾਰੀ ਜਾਤ ਪਾਤ, ਊਚ ਨੀਚ ਦੂਰ ਕਰਕੇ ਸਾਰਿਆਂ ਨੂੰ ਇੱਕ ਬਰਾਬਰ ਕੀਤਾ। ਉਸੇ ਹੀ ਫਲਸਫੇ ਦਾ ਇਸ ਵਕਤ ਆਪ ਜੀ ਪ੍ਰਦਰਸ਼ਨ ਵੇਖ ਰਹੇ ਹੋ। ਨਾਲ ਨਾਲ ਬੱਚਿਆਂ ਵੱਲੋਂ ਜੋ ਗੱਤਕਾ ਖੇਡਿਆ ਜਾ ਰਿਹਾ, ਉਸ ਦੀ ਵੀ ਤਸਵੀਰਾਂ। ਔਰ ਇਹ ਮਾਰਸ਼ਲ ਆਰਟ ਇਹੋ ਜਿਹੀ ਆਰਟ ਹੈ ਕਿ ਜਦੋਂ ਅਸੀਂ ਇਸ ਨੂੰ ਵੇਖਦੇ ਵੀ ਹਾਂ ਤਾਂ ਮਨ ਦੇ ਵਿੱਚ ਵੇਖ ਕੇ ਹੀ ਜੋਸ਼ ਆ ਜਾਂਦਾ ਹੈ। ਸੋ ਇਸ ਵਕਤ ਤਸਵੀਰਾਂ ਤੁਸੀਂ ਵੇਖ ਰਹੇ ਹੋ S G S Senior Secondary School ਸ਼੍ਰੀ ਆਨੰਦਪੁਰ ਸਾਹਿਬ ਤੋਂ, ਜਿੱਥੇ ਇਸ ਵਕਤ ਚੀਫ ਖਾਲਸਾ ਦੀਵਾਨ ਦੇ ਸਾਰੇ ਹੀ ਮੈਂਬਰ ਇੱਥੇ ਮੌਜੂਦ ਨੇ। ਪ੍ਰਧਾਨ ਸਾਹਿਬ ਡਾਕਟਰ ਇੰਦਰਬੀਰ ਸਿੰਘ ਨਿੱਝਰ ਵੀ ਮੌਜੂਦ ਨੇ। ਔਰ ਅੱਜ ਨਗਰ ਕੀਰਤਨ ਦੀ ਜਦੋਂ ਸ਼ੁਰੂਆਤ ਹੋ ਰਹੀ ਸੀ ਤਾਂ ਆਪ ਮੌਜੂਦ ਵੀ ਸੀ ਔਰ ਬੱਚੇ ਬੜੇ ਹੁੰਮ ਹੁਮਾ ਕੇ, ਨਾਲ ਦੀ ਨਾਲ ਟੀਚਰਸ ਵੀ ਬੜੇ ਹੁੰਮ ਹੁਮਾ ਕੇ ਸ਼ਮੂਲੀਅਤ ਕਰ ਰਹੇ ਸੀ। ਸਿੰਘ ਸਾਹਿਬ, ਇਸ ਅ, ਜਿਹੜਾ ਸ- ਇਹ ਪ੍ਰੋਗਰਾਮ ਰੱਖਿਆ ਗਿਆ ਹੈ, sixty-eighth ਵਰਲਡ ਸਿੱਖ ਕਾਨਫਰੰਸ ਰੱਖੀ ਗਈ ਹੈ, ਅ, ਇਹਦੇ ਵਿੱਚ ਖਾਸ ਤੌਰ ਦੇ ਉੱਤੇ ਤੁਸੀਂ ਜ਼ਿਕਰ ਕਰ ਰਹੇ ਸੀਗੇ ਆਰਟੀਫਿਸ਼ੀਅਲ ਇੰਟੈਲੀਜੈਂਸ ਦਾ, ਸੈਮੀਕੰਡਕਟਰਸ ਦਾ, ਜਿਹਦੀ ਅੱਜ ਲੋੜ ਹੈ, ਤੇ ਖਾਸ ਤੌਰ ਦੇ ਉੱਤੇ ਜਿਹੜੀ ਸਾਡੀ ਪੰਜਾਬੀ ਮਾਂ ਬੋਲੀ ਹੈ, ਉਹ ਤੋਂ ਬੱਚੇ ਜਿਹੜੇ ਦੂਰ ਹੁੰਦੇ ਜਾ ਰਹੇ ਹੈ। ਜਿਹੜਾ ਇਹ ਉਪਰਾਲਾ ਹੈ, ਅ, ਕਿਸ ਤਰੀਕੇ ਨਾਲ ਤੁਸੀਂ ਵੇਖ ਰਹੇ ਹੋ ਕਿ ਆਰਟੀਫਿਸ਼ੀਅਲ ਇੰਟੈਲੀਜੈਂਸ ਦਾ ਜਿਹੜਾ ਹੁਣ ਧਿਆਨ ਤੁਹਾਡੇ ਜ਼ਿਹਨ ਦੇ ਵਿੱਚ ਵੀ ਆਇਆ ਹੈ, ਸੈਮੀਕੰਡਕਟਰਸ ਦੇ ਉੱਤੇ ਵੀ, ਕਿਸ ਕਿਸ ਤਰੀਕੇ ਦੀ ਲੋੜ ਮਹਿਸੂਸ ਕੀਤੀ ਜਾ ਰਹੀ ਹੈ?
ਅਮ ਸਭ ਨੂੰ ਸਤਿ ਸ਼੍ਰੀ ਅਕਾਲ ਜੀ। ਸੋ ਜਿਹੜੀ ਅਸੀਂ ਕਰ ਰਹੇ ਹਾਂ, ਵਿਸ਼ਵ ਸਿੱਖ ਵਿੱਦਿਆ ਕਾਨਫਰੰਸ ਕਰ ਰਹੇ ਹਾਂ ਅਸੀਂ ਅਠਾਹਠਵੀਂ, ਇਹਦੇ 'ਚ ਅ, ਅਸੀਂ ਕਿਉਂਕਿ ਹਰ ਦੋ ਸਾਲ ਬਾਅਦ ਇਹ ਕਾਨਫਰੰਸ ਕਰਨੀ ਹੁੰਦੀ ਹੈ, ਤੇ ਐਤਕੀ ਅਸੀਂ ਅ, ਆਪਣੇ ਗੁਰੂ ਗੋਬਿੰਦ ਸਿੰਘ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਅਨੰਦਪੁਰ ਸਾਹਿਬ ਇਹ ਕਰਨੀ ਚਾਹੀਏ ਐਤਕੀ। ਔਰ ਪਰਮਾਤਮਾ ਦਾ ਬਹੁਤ ਸ਼ੁਕਰ ਰਿਹਾ ਕਿ ਸਾਨੂੰ ਹਾਲ ਤੱਕ ਬਹੁਤ ਕਾਮਯਾਬੀ ਮਿਲੀ ਹੈ, ਨਗਰ ਕੀਰਤਨ ਬਹੁਤ ਅੱਛਾ ਨਿਕਲਿਆ ਸਾਡਾ। ਔਰ ਉਹਦੇ ਬਾਅਦ ਹੁਣ ਜਿਹੜੀ ਤੁਸੀਂ ਗੱਲ ਮੈਨੂੰ ਪੰਜਾਬੀ ਦੀ ਪੁੱਛ ਰਹੇ ਹੋ, ਤੇ ਕੋਈ ਸ਼ੱਕ ਵਾਲੀ ਗੱਲ ਨਹੀਂ ਕਿ ਪੰਜਾਬੀ ਜਿਹੜੀ ਹੈ ਉਹ ਹੁਣ ਪੰਜਾਬੀ ਉਹ ਨਹੀਂ ਰਹੀ ਜੋ ਦਸ ਸਾਲ ਪਹਿਲਾਂ ਸੀ। ਸਾਰੇ ਬੱਚੇ ਇਸ ਤੋਂ ਦੂਰ ਹਟ ਰਹੇ ਨੇ, ਬੱਚਿਆਂ ਦਾ ਮੋਹ ਘਟ ਰਿਹਾ, ਪਰਿਵਾਰਾਂ ਦਾ ਮੋਹ ਘਟ ਰਿਹਾ। ਇਸ ਕਰਕੇ ਸਾਨੂੰ ਇਹ ਮਹਿਸੂਸ ਹੋਇਆ ਕਿ ਅਸੀਂ ਪੰਜਾਬੀ ਨੂੰ ਇਹ ਜਿਹੜੀ ਮਹੱਤਤਾ ਪੁਰਾਣੀ ਸੀ ਉਹ ਦਿਵਾਉਣੀ ਚਾਹੀਦੀ ਸਾਨੂੰ। ਦੂਜੀ ਤੁਸੀਂ ਗੱਲ ਕੀਤੀ ਹੈ ਕਿ ਸੈਮੀ ਕੰਡਕਟਰਸ ਦੀ, ਆਰਟੀਫਿਸ਼ੀਅਲ ਇੰਟੈਲੀਜੈਂਸ ਦੀ, ਉਹਦਾ ਇਹ ਹੈ ਕਿ ਅ, ਅਸੀਂ ਅ, ਜਿਹੜਾ ਦਾਇਰਾ ਅਸੀਂ ਆਪਣਾ ਬਹੁਤ ਲਿਮਿਟ ਕਰ ਲਿਆ। ਅੱਗੇ ਸਾਡੇ ਆਈਏਐਸ, ਆਈਪੀਐਸ, ਬੈਂਕਿੰਗ, ਰੇਲਵੇਜ਼, ਜਿੱਥੇ ਜਾਂਦੇ ਸੀ ਆਪਾਂ, ਲਾਹੌਲ ਸਪੀਤੀ ਤੋਂ ਲੈ ਕੇ ਥੱਲੇ ਕੇਪ ਕੈਮਰੋਨ, ਕੰਨਿਆ ਕੁਮਾਰੀ ਤੱਕ ਆਪਣੇ ਜਿਹੜੇ ਸ- ਤੁਹਾਨੂੰ ਸਿੱਖ ਨਜ਼ਰ ਆਉਂਦੇ ਸੀਗੇ, ਹੁਣ ਨਹੀਂ ਨਜ਼ਰ ਆਉਂਦੇ। ਪੰਜਾਬੀ ਇਨਫੈਕਟ ਬਹੁਤ ਘੱਟ ਨਜ਼ਰ ਆਉਂਦੇ ਆ। ਸੋ ਇਹ ਜਿਹੜੀ ਗੱਲ ਹੈ ਕਿ ਕੱਲ੍ਹ ਮੈਂ ਕਿਸੇ ਕੋਲ ਬੈਠਾ ਸੀ, ਉਹ ਮੈਨੂੰ ਕਹਿੰਦੇ ਕਿ ਸਾਡਾ ਰੋਡਸ ਸਕਾਲਰ ਕਦੋਂ ਨਹੀਂ ਕਦੇ ਨਹੀਂ ਕੋਈ ਬਣਿਆ। ਸੋ ਮੇਰਾ ਮਤਲਬ ਕਹਿਣ ਦਾ ਕਿ ਸਾਡੇ ਕੋਲ ਬੰਗਾ ਸਾਹਿਬ ਹੁਣ ਸਾਡੇ ਜਿਹੜੇ ਵਰਲਡ ਬੈਂਕ ਦੇ ਬਣੇ ਨੇ ਪ੍ਰੈਜ਼ੀਡੈਂਟ, ਉਹ ਐਕਸੈਪਸ਼ਨ ਨੇ ਇੱਕ। ਸਾਡੇ ਕੋਲ ਇੱਕ ਰੈਗੂਲਰਿਟੀ 'ਚ ਕੰਮ ਹੋਣਾ ਚਾਹੀਦਾ, ਮਤਲਬ ਇੱਕ ਬਣਿਆ, ਕੋਈ ਇਸ ਜਗ੍ਹਾ ਜਾ ਰਿਹਾ, ਕੋਈ ਯੂ ਐਨ ਕਿਤੇ ਹੋਰ, ਦੂਜੀ
ਦਸਤਾਰਾਂ ਦਿਖਣੀਆਂ ਚਾਹੀਦੀਆਂ।
ਦਿਖਣੀਆਂ ਚਾਹੀਦੀਆਂ ਨੇ, ਇਹ ਬਹੁਤ ਲਾਜ਼ਮੀ ਹੈ। ਸੋ ਸਾਡਾ ਉਪਰਾਲਾ ਤੇ ਹੈਗਾ, ਬਾਕੀ ਜੋ ਪਰਮਾਤਮਾ ਨੇ ਚਾਹਿਆ ਹੋਣਾ ਤੇ ਉਹੀ ਹੈ। ਸੋ ਸਾਡੀ ਪਰਮਾਤਮਾ ਪਾ- ਪਾਸੋਂ ਅਰਦਾਸ ਵੀ ਹੈ ਔਰ ਅਸੀਂ ਇਹ ਵੀ ਕਹਿੰਦੇ ਕਿ ਸਾਨੂੰ ਵੀ ਉੱਦਮ ਦੇ ਪਰਮਾਤਮਾ ਕਿ ਅਸੀਂ ਉਹ ਸਾਰੇ ਕੰਮ ਕਰ ਸਕੀਏ ਜਿਤਨ ਜਿਸ ਨਾਲ ਪੰਜਾਬੀਆਂ ਨੂੰ, ਸਿੱਖਾਂ ਨੂੰ, ਪੰਜਾਬੀਅਤ ਨੂੰ ਅਸੀਂ ਫਿਰ ਦੁਬਾਰਾ ਨਵੇਂ ਸਿਰੇ ਉੱਪਰ ਲੈ ਕੇ ਆ ਸਕੀਏ।
ਜੀ, ਇਸ ਦੇ ਉੱਤੇ ਵਿਸਥਾਰ ਦੇ ਨਾਲ ਅਸੀਂ ਗੱਲਬਾਤ ਕਰਾਂਗੇ, ਲੇਕਿਨ ਅੱਜ ਜੋ ਨਗਰ ਕੀਰਤਨ ਨਿਕਲਿਆ, ਬੜਾ ਉਤਸ਼ਾਹਮਈ ਨਗਰ ਕੀਰਤਨ ਸੀਗਾ, ਉਹ ਉਹਨੂੰ ਕਿਸ ਤਰੀਕੇ ਨਾਲ ਵੇਖ ਰਹੇ ਹੋ? ਜੋ ਬੱਚਿਆਂ ਦਾ ਖਾਸ ਤੌਰ ਤੇ ਤੁਸੀਂ ਵੇਖ ਰਹੇ ਹੋ, ਮੈਂ ਮੈਮ ਦੇ ਨਾਲ ਗੱਲ ਕਰ ਰਿਹਾ ਸੀ, ਪ੍ਰਿੰਸੀਪਲ ਮੈਮ ਦੇ ਨਾਲ, ਕਿ ਜਿਹੜੀ ਟੀਚਰਸ ਨੇ ਵੱਖ-ਵੱਖ ਸਕੂਲਸ ਨੇ ਜਿਹੜੇ, ਉਹਨਾਂ ਦੀ ਵੀ ਇੱਕ ਡਰੈਸ ਕੋਡ ਹੈ ਟੀਚਰਸ ਦੀ ਵੀ।
ਬਿਲਕੁਲ ਠੀਕ ਹੈ ਜੀ। ਉਹਦਾ ਇੱਕ ਤਾਂ ਪਛਾਣ ਸੌਖੀ ਹੋ ਜਾਂਦੀ ਹੈ, ਇੱਕ ਸਾਨੂੰ ਪਤਾ ਲੱਗਦਾ ਕੌਣ ਕੌਣ ਸਕੂਲ ਦੇ ਕਿਹੜੇ ਕਿਹੜੇ ਟੀਚਰ ਨੇ, ਕਿੱਥੋਂ ਨੇ। ਬੱਚਿਆਂ ਨੂੰ ਸੌਖਾ ਹੁੰਦਾ ਪਛਾਣਨਾ ਆਪਣੇ ਟੀਚਰ ਨੂੰ। ਸੋ ਉਸ ਤਰੀਕੇ ਨਾਲ ਬੜਾ ਸੋਹਣਾ ਕੰਮ ਚੱਲਿਆ, ਬਹੁਤ ਅੱਛਾ ਚੱਲਿਆ, ਜਿੰਨਾ ਅੱਛਾ ਚੱਲ ਸਕਦਾ ਨਗਰ ਕੀਰਤਨ। ਤੁਹਾਨੂੰ ਪਤਾ ਡਿਸਪਲਿਨ ਦੀ ਇੱਥੇ ਘਾਟ ਹੁੰਦੀ ਹੈ ਕਿਉਂਕਿ ਜਜ਼ਬੇ ਨਾਲ ਲੋਕ ਆਏ ਹੁੰਦੇ ਆ। ਜਿੱਥੇ ਜਜ਼ਬਾ ਹੁੰਦਾ ਉੱਥੇ ਡਿਸਪਲਿਨ ਕੁਦਰਤੀ ਗੱਲ ਹੈ ਥੋੜ੍ਹਾ ਬਹੁਤ ਘੱਟ ਜਾਂਦਾ, ਲੇਕਿਨ ਸਾਡੇ ਡਿਸਪਲਿਨ ਬੱਚਿਆਂ ਬਹੁਤ ਸੀਗਾ, ਪਰ ਜਜ਼ਬਾ ਉਸ ਤੋਂ ਜ਼ਿਆਦਾ ਸੀਗਾ। ਸੋ
ਸਿੰਘ ਸਾਹਿਬ, ਜਿੱਦਾਂ ਅਸੀਂ ਆਮ ਤੌਰ ਦੇ ਉੱਤੇ ਵੇਖਦੇ ਹਾਂ, ਨਗਰ ਕੀਰਤਨ ਕਿਸੇ ਖਾਸ ਮੌਕੇ ਦੇ ਉੱਤੇ ਹੀ ਕੱਢਿਆ ਜਾਂਦਾ ਹੈ। ਅ, ਆਮ ਤੌਰ ਦੇ ਉੱਤੇ ਜਦੋਂ ਗੁਰੂ ਸਾਹਿਬ ਜੀ ਦਾ ਪ੍ਰਕਾਸ਼ ਪੁਰਬ ਹੁੰਦਾ, ਉਦੋਂ ਹੀ ਨਗਰ ਕੀਰਤਨ ਕੱਢਿਆ ਜਾਂਦਾ। ਸੋ ਇਹ ਜਿਹੜਾ ਨਗਰ ਕੀਰਤਨ ਹੈ, ਇਹਦਾ ਮੁੱਖ ਉਦੇਸ਼ ਅ, ਤੁਸੀਂ ਵਿੱਦਿਅਕ ਜਿਹੜਾ ਕਾਨਫਰੰਸ ਕਰਵਾ ਰਹੇ ਹੋ, ਇਹਦਾ ਤੁਹਾਡੇ ਮਾਈਂਡ 'ਚ ਕਿਵੇਂ ਆਇਆ ਵੀ ਨਗਰ ਕੀਰਤਨ ਤੋਂ ਸ਼ੁਰੂਆਤ ਹੋਣੀ ਚਾਹੀਦੀ ਹੈ?
ਅਮ ਇਸ ਤਰ੍ਹਾਂ ਜੀ ਕਿ ਅਸੀਂ ਹਮੇਸ਼ਾ ਨਗਰ ਕੀਰਤਨ ਤੋਂ ਸ਼ੁਰੂ ਕਰਦੇ ਹਾਂ। ਸੋ ਜਿੱਥੇ ਵੀ ਅਸੀਂ ਕਰਦੇ ਹਾਂ, ਐਜੂਕੇਸ਼ਨ ਕਾਨਫਰੰਸ ਕਰਦੇ ਹਾਂ, ਵਰਲਡ ਸਿੱਖ ਐਜੂਕੇਸ਼ਨ ਕਾਨਫਰੰਸ ਕਰਦੇ ਹਾਂ, ਦੋ ਸਾਲਾਂ ਬਾਅਦ ਹੁੰਦੀ ਹੈ, ਅਤੇ ਅਸੀਂ ਹਮੇਸ਼ਾ ਨਗਰ ਕੀਰਤਨ ਸ਼ੁਰੂ ਕਰਦੇ ਹਾਂ। ਕੀਰਤਨ ਦਰਬਾਰ, ਸ਼ਾਮ ਨੂੰ ਕੀਰਤਨ ਦਰਬਾਰ ਹੈ, ਕੱਲ੍ਹ ਸੈਮੀਨਾਰਸ ਹੋਣਗੇ, ਕੱਲ੍ਹ ਸ਼ਾਮ ਨੂੰ ਲਾਈਟ ਐਂਡ ਸਾਊਂਡ ਪ੍ਰੋਗਰਾਮ ਹੋਏਗਾ, ਪਰਸੋਂ ਫਿਰ ਜਿਹੜਾ ਮੇਨ ਫੰਕਸ਼ਨ ਹੈ ਜਿੱਥੇ ਚੀਫ ਗੈਸਟ ਵਗੈਰਾ ਆਉਣਗੇ ਉਹ ਹੋਏਗਾ। ਸੋ ਇਸ ਤਰ੍ਹਾਂ ਵੰਡਿਆ ਹੋਇਆ ਕੰਮ ਔਰ ਹਰ ਵਾਰੀ ਅਸੀਂ ਇਸ ਤਰ੍ਹਾਂ ਨੂੰ ਇਸ ਰੂਟੀਨ ਨੂੰ ਰਿਪੀਟ ਕਰਦੇ ਹਾਂ।
ਸੋ ਇਸ ਵਕਤ ਆਪ ਜੀ ਤਸਵੀਰਾਂ ਵੇਖ ਰਹੇ ਹੋ S G S senior secondary school Shri Anandpur Sahib ਤੋਂ ਖਾਸ ਤਸਵੀਰਾਂ। ਨਗਰ ਕੀਰਤਨ ਦੀ ਸਮਾਪਤੀ ਹੋਈ ਹੈ। ਖ਼ਾਲਸਾਈ ਜਾਹੋ ਜਲਾਲ, ਬੱਚਿਆਂ ਨੇ ਹੁਮ ਹੁਮਾ ਕੇ ਕਿਸ ਤਰੀਕੇ ਦੇ ਨਾਲ ਇਸ ਨਗਰ ਕੀਰਤਨ ਦੇ ਵਿੱਚ ਸ਼ਮੂਲੀਅਤ ਕੀਤੀ ਹੈ ਤੇ ਨਾਲ ਦੀ ਨਾਲ ਇੱਥੋਂ ਦੇ ਜਿਹੜੇ ਟੀਚਰਸ ਨੇ ਕਿਸ ਤਰੀਕੇ ਦੇ ਨਾਲ, ਤੇ ਨਾਲ ਦੀ ਨਾਲ ਚੀਫ ਖਾਲਸਾ ਦੀਵਾਨ ਦੇ ਜਿੰਨੇ ਵੀ ਮੈਂਬਰ ਨੇ ਕਦਮ ਦੇ ਨਾਲ ਕਦਮ ਮਿਲਾ ਕੇ ਬੱਚਿਆਂ ਦਾ ਹੌਸਲਾ ਵਧਾਇਆ ਹੈ। ਸੋ ਪੰਜਾਂ ਪਿਆਰਿਆਂ ਨੇ ਇਸ ਨਗਰ ਕੀਰਤਨ ਦੀ ਅਗਵਾਈ ਕੀਤੀ ਹੈ। ਗੁਰੂ ਮਹਾਰਾਜ ਜੀ ਦਾ ਪਾਵਨ ਸਰੂਪ ਇਸ ਨਗਰ ਕੀਰਤਨ ਦੇ ਵਿੱਚ ਸ਼ਮੂਲੀਅਤ ਕਰ ਰਿਹਾ ਸੀ, ਅਗਵਾਈ ਕਰ ਰਿਹਾ ਸੀ ਔਰ ਗੁਰੂ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਨਤਮਸਤਕ ਬੱਚੇ ਹੋ ਰਹੇ ਸਨ। ਸੋ ਨਗਰ ਕੀਰਤਨ ਦੀ ਇੱਥੇ ਸੰਪੂਰਨਤਾ ਹੋਈ ਹੈ। ਸ਼ਾਮੀ ਇੱਕ ਵਾਰੀ ਫੇਰ ਅਸੀਂ ਤੁਹਾਡੀ ਖਿਦਮਤ ਦੇ ਵਿੱਚ ਹਾਜ਼ਰ ਹੋਵਾਂਗੇ ਲਾਈਵ ਤਸਵੀਰਾਂ ਲੈ ਕੇ ਤੁਹਾਨੂੰ ਇਸੇ ਹੀ ਅਸਥਾਨ ਤੋਂ, S G S senior secondary school ਤੋਂ, ਜਿੱਥੇ ਮਹਾਨ ਕੀਰਤਨ ਦਰਬਾਰ ਕਰਵਾਇਆ ਜਾ ਰਿਹਾ ਹੈ। ਇੱਕੀ ਨਵੰਬਰ ਅੱਜ ਪਹਿਲਾ ਦਿਨ ਹੈ ਔਰ ਇਸ ਤੋਂ ਬਾਅਦ ਬਾਈ ਨਵੰਬਰ ਨੂੰ ਤੇ ਤੇਈ ਨਵੰਬਰ ਨੂੰ ਵੀ ਪ੍ਰੋਗਰਾਮ ਜਾਰੀ ਰਹਿਣਗੇ। ਦੁਬਾਰਾ ਤੁਹਾਡੀ ਖਿਦਮਤ ਦੇ ਵਿੱਚ ਹਾਜ਼ਰ ਹੋਵਾਂਗੇ ਕੁਝ ਪਲਾਂ ਬਾਅਦ, ਜਦੋਂ ਕੀਰਤਨ ਦਰਬਾਰ ਦੀ ਸ਼ੁਰੂਆਤ ਹੁੰਦੀ ਹੈ ਜੀ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।